ਅਵਤੰਸ਼ਾ ਵੀ ਕਿਹਾ, ਅਵਤੰਸ਼ਾ ਜਾਂ ਅਵੇਸ਼ਾ। ਉਹ ਕਿਹੜਾ ਹੁੰਦਾ ਹੈ? ਖੁਦ ਪਰਮੇਸ਼ਰ ਦੀ ਗੱਲ ਬਹੁਤ ਵੱਡੀ ਤਾਕਤ ਹੈ। ਜਿਹੜਾ ਆਪਣੇ ਗੁਰੂ ਤੋਂ ਨਾਮ ਲੈ ਕੇ ਬੰਦਗੀ ਕਰੇ, ਜਪ ਕਰੇ, ਤਪ ਕਰੇ, ਤਪੱਸਿਆ ਕਰੇ, ਜਿਸ ਤਰ੍ਹਾਂ ਸੰਤ ਮਹਾਰਾਜ ਨੇ ਤਪੱਸਿਆ ਕੀਤੀ ਸੌਖੇ ਪ੍ਰਮਾਣ ਨਾਲ, ਉਹਨਾਂ ਵਿੱਚ ਫਿਰ ਅਵਤਾਰਾਂ ਵਾਲੀਆਂ ਸ਼ਕਤੀਆਂ ਪੈਦਾ ਹੋ ਜਾਂਦੀਆਂ ਨੇ। ਜਿਹੜਾ ਆਪਣੇ ਗੁਰੂ ਤੋਂ ਨਾਮ ਲੈ ਕੇ ਜਪ ਕਰੇ, ਤਪ ਕਰੇ, ਸਿਮਰਨ ਕਰੇ, ਸੰਜਮ ਰੱਖੇ, ਕਦੇ ਫਿਰ ਉਹਨਾਂ ਦੇ ਕੋਲ ਇਹ ਕਲਾ ਆ ਜਾਂਦੀਆਂ ਹਨ, ਅਵਤਾਰਾਂ ਵਾਲੀਆਂ ਕਲਾ। ਅੰਸ਼ਾ ਅਵੇਸ਼ਾ, ਨਿਤ ਨਿਮਿਤ ਜੁਗ ਕਾਰਨ, ਛੇ ਪ੍ਰਕਾਰ ਦੇ ਅਵਤਾਰ ਸੰਸਾਰ ਵਿੱਚ ਆਉਂਦੇ ਰਹਿੰਦੇ ਨੇ। ਅਵੇਸ਼ਾ ਸਰੂਪ ਸੀ, ਅਵਤਾਂਸ਼ਾ ਸਰੂਪ ਸੀ ਪਰਸਰਾਮ ਜੀ, ਆਪ ਖੁਦ ਜਪ ਤਪ ਕੀਤਾ ਸੀ। ਔਰ ਜਦੋਂ ਸ਼ਾਸਤਰ ਚੁੱਕ ਲਿਆ, ਕੁਹਾੜਾ ਚੁੱਕ ਲਿਆ, ਅਸਤਰ ਔਰ ਬਸਤਰ ਧਾਰਨ ਕਰਕੇ ਸੰਸਰ ਬਾਹੂ ਰਾਜੇ ਦੇ ਉਦਾਲੇ ਹੋ ਕੇ ਸਾਂਸ ਨਾਮ ਹਜ਼ਾਰ ਬਾਂਹ, ਕਈ ਅਸੀਂ ਕਹਿੰਦੇ ਵੀ ਪੰਜ ਸੌ ਬੰਦਾ ਨਾਲ ਸੀ, ਜੇ ਉਹਦੀ ਹਜ਼ਾਰ ਬਾਂਹ ਹੋ ਗਈ, ਹਜ਼ਾਰ ਬਾਹਾਂ ਤੱਕ ਸਾਰੀਆਂ ਭੰਨ ਭੰਨ ਕੇ ਤੋੜ ਮਰੋੜ ਕੇ ਉਹਨੂੰ ਖਤਮ ਕਰ ਦਿੱਤਾ। ਉਹ ਇਹ ਜੇ ਇਸਤਰੀ ਦੇ ਦੁੱਖ ਪਿੱਛੇ ਪਰਸਰਾਮ ਵੀ ਅਵਤਾਰਾਂ ਵਿੱਚ ਵੀ ਆ ਗਿਆ, ਉਹਨੂੰ ਵੀ ਰੋਣਾ ਪਿਆ। ਤੂੰ ਅਮੀਰ ਇੱਕ ਇਸਤਰੀ ਦੇ ਦੁੱਖ ਪਿੱਛੇ ਰੋਣਾ, ਇਹ ਤਾਂ ਮਾਮੂਲੀ ਜੀ ਗੱਲ ਹੈ। ਆ ਤੈਨੂੰ ਨਾਮ ਸੁਣਾਵਾਂਗੇ, ਨਾਮ ਤੋਂ ਬਿਨਾ ਅਜੈ ਸੋ ਰੋਵੇ। ਅਗਲੀ ਗੱਲ ਭੀਖਿਆ ਖਾਏ। ਅੱਜ ਰਾਜਾ ਬਾਬਾ ਜੀ ਸਾਰੇ ਜਾਣਦੇ ਨੇ, ਮੈਂ ਜਾਣ ਕੇ ਛੇੜਦਾ ਹੁੰਦਾ ਵੀ ਇਹਨਾਂ 'ਚ ਕੋਈ ਉੱਬਲਣ ਵਾਲਾ ਵੀ ਹੈਗਾ ਆਲੂਆਂ ਵਾਂਗੂ, ਕੋਈ ਸ਼ਾਂਤੀ ਧਾਰਨ ਕਰਨ ਵਾਲਾ, ਸੁਣਨ ਵਾਲਾ ਵੀ ਆਇਆ ਕਿ ਸੁਣਾਉਣ ਆਏ ਨੇ? ਪਹਿਲਾਂ ਤੈਨੂੰ ਇਹਨਾਂ ਕੱਲ੍ਹ ਨੂੰ ਮੈਂ ਕੋ ਫੜਾ ਦਿਆਂ। ਇਹ ਗੱਲ ਭੀਖਿਆ ਖਾਏ। ਅੱਜ ਰਾਜੇ ਦੀ ਗੱਲ ਬੜਾ ਜਪ ਤਪ ਕੀਤਾ। ਮੈਂ ਸਮ-, ਸਮਾਂ ਆਨੰਦਮਈ ਹੋਈ ਹੈ ਤੋ ਮੈਂ ਥੋੜਾ ਸਮਾਂ ਥੋੜਾ ਕੁਝ ਮਿੰਟਾਂ ਲਈ ਹੈ ਇਹਨਾਂ ਬੋਲ ਕੇ ਕੁਛ ਜਿਸ ਤਰ੍ਹਾਂ ਕਿੱਥੋਂ ਚੱਲੇ ਹਾਂ, ਕਿੱਥੇ ਜਾ ਰਹੇ ਹਾਂ, ਕਿਸੇ ਟਿਕਾਣੇ ਤੇ ਜਾ ਕੇ ਕਿਸ਼ਤੀ ਨੂੰ ਖੜਾਉਣਾ ਵੀ ਹੁੰਦਾ ਹੈ, ਮੰਝ ਵਿੱਚ ਨਹੀਂ, ਕਿੱਥੋਂ ਚੱਲੇ ਹਾਂ, ਕਿੱਥੇ ਕੁ ਜਾ ਰਹੇ, ਸਫ਼ਰ ਕਿੰਨਾ ਤੈਅ ਹੋ ਗਿਆ। ਔਰ ਬੰਦਰਗਾਹ ਦੇਖਦੇ ਹਾਂ, ਕੋਈ ਜਹਾਜ਼ ਆਮ ਨਹੀਂ ਖੜਦੇ ਹੁੰਦੇ, ਜਿਹੜੇ ਬਹਿਰੀ ਜਹਾਜ਼ ਆਦਿਕ ਨੇ, ਬੇੜਾ ਬੇੜੀ ਤੋਂ ਬੰਦਰਗਾਹ ਹੈ ਉਹਨਾਂ ਵਾਸਤੇ। ਤਾਂ ਸੰਤ ਮਹਾਰਾਜ ਕਿੱਥੇ ਕਰਾਚੀ ਚਲੇ ਜਾਂਦੇ ਆ, ਤਾਰਦੇ ਤਾਰਦੇ ਜਗਤ ਨੂੰ, ਬਾਹਰ ਨੂੰ, ਪੋਠੋਹਾਰ ਨੂੰ, ਸਿੰਧ ਸੱਖਰ, ਕਰਾਚੀਓਂ ਫਿਰ ਬੰਬੇ ਹੀ ਪਹੁੰਚੇ ਦਿਖਦੇ, ਬੰਬਿਓਂ ਫਿਰ ਤਾਰਦੇ ਚਲੇ ਆਉਣਾ। ਤੁਸੀਂ ਜੈਕਾਰਾ ਨਹੀਂ ਗਜਾਇਆ। ਉਧਰ ਹੁਣ ਤੁਹਾਨੂੰ ਜਾਣ ਦਾ ਹੁਕਮ ਵੀ ਨਹੀਂ, ਜਿੱਥੇ ਸੰਤ ਮਹਾਰਾਜ ਉਹ ਧਰਤੀਆਂ ਨੂੰ ਤਾਰ ਕੇ ਗਏ ਨੇ, ਉਹ ਬੰਦਰਗਾਹਾਂ ਨੂੰ ਵੀ ਤਾਰ ਗਏ ਨੇ, ਉਹ ਬੇੜਿਆਂ ਦੇ ਮਲਾਹਾਂ ਨੂੰ ਵੀ ਤਾਰ ਗਏ ਨੇ, ਉਹ ਕਿਨਾਰੇ ਵੀ ਅੱਜ ਉਡੀਕਦੇ ਨੇ, ਕਦੇ ਮਸਤੂਆਣੇ ਵਾਲੇ ਸੰਤ ਆਉਣਗੇ ਇੱਥੇ। ਕਿਆ ਕਮਾਲ ਦੀ ਗੱਲ ਸੀ। ਭਾਗਾਂ।